ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਸਿੱਖ ਧਰਮ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਆਗਮਨ ਪੁਰਬ ਹੈ। ਗੁਰੂ ਸਾਹਿਬਾਨ ਨੇ ਜਿਸ ਮੰਤਵ ਨੂੰ ਲੈ ਕੇ ਸਿੱਖ ਧਰਮ ਦੀ ਨੀਂਹ ਰੱਖੀ ਸੀ ਤੇ ਉਹਨਾਂ ਦੇ ਦਰਸਾਏ ਮਾਰਗ ਤੇ ਕੌਮ ਅੱਜ ਕਿੰਨਾ ਕੁ ਚੱਲ ਰਹੀ ਹੈ, ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਜਿਸ ਮੰਤਵ ਨੂੰ ਲੈ ਕੇ ਗੁਰੂ ਸਾਹਿਬਾਨ ਨੇ ਸਿੱਖ ਧਰਮ ਦੀ ਨੀਂਹ ਰੱਖੀ ਸੀ, ਅੱਜ ਕੌਮ ਉਸ ਮੰਤਵ 'ਚ ਕਿੰਨੀ ਕੁ ਸਫਲ ਹੈ ਤੇ ਗੁਰੂ ਸਾਹਿਬਾਨ ਵੱਲੋਂ ਦਰਸਾਏ ਗਏ ਮਾਰਗ ਤੇ ਕਿੰਨਾ ਕੁ ਚੱਲ ਰਹੀ ਹੈ, ਸਾਡੇ ਦਰਸ਼ਕਾਂ ਨੂੰ ਵਿਸਤਾਰ ਸਹਿਤ ਦੱਸੋ।
ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਸਿੱਖ ਪੰਥ ਨੂੰ, ਸਮੁੱਚੀ ਮਾਨਵਤਾ ਨੂੰ, ਸਮੁੱਚੀ ਲੁਕਾਈ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਗਮਨ ਪੁਰਬ ਦੀਆਂ ਵਧਾਈ ਦਿੰਦਾ ਤੇ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਗੁਰੂ ਅੱਗੇ ਕਿ ਅੱਜ ਜਿਸ ਸਥਿਤੀ ਦੇ ਵਿੱਚੋਂ ਕੌਮ ਲੰਘ ਰਹੀ ਆ, ਖਾਸ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਪਾਵਨ ਸਰੂਪ ਦਾ, ਗੁਰਬਾਣੀ ਦਾ ਜਿਹੜੀ ਬੇਅਦਬੀ ਹੋ ਰਹੀ ਆ, ਇਹ ਸਥਿਤੀ ਦੇ ਵਿੱਚੋਂ ਕੌਮ ਆ ਜਿਹੜੀ ਉਹ ਜਿਸ ਸਥਿਤੀ ਚੋਂ ਲੰਘ ਰਹੀ ਆ, ਉਹਦੇ ਵਿੱਚੋਂ ਗੁਰੂ ਮਹਾਰਾਜ ਕਿਰਪਾ ਕਰਨ, ਕੌਮ ਨੂੰ ਸਮੱਤ ਸਮਰੱਥਾ ਦੇਣ ਤਾਂ ਕਿ ਕੌਮ ਉਹਨਾਂ ਦੁਸ਼ਟ ਤਾਕਤਾਂ ਨੂੰ ਜਿਹੜੀਆਂ ਇਸ ਪਾਸੇ ਲੱਗੀਆਂ ਨੇ ਉਹਨਾਂ ਨੂੰ ਨਕੇਲ ਪਾ ਸਕੇ
ਜੀ।
ਸੋ ਤੁਸੀਂ ਜਿਹੜੀ ਗੱਲ ਕੀਤੀ ਆ, ਜਿਹੜਾ ਇਹ ਸਵਾਲ ਹੈ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਸ ਦੁਨੀਆ ਤੇ ਇੱਕ ਨਿਰਮਲੇ ਪੰਥ ਦੀ, ਇੱਕ ਮਹਾਨ ਇਨਕਲਾਬੀ ਧਰਮ ਦੀ, ਇੱਕ ਮਹਾਨ ਕ੍ਰਾਂਤੀਕਾਰੀ ਸੋਚ ਦੀ ਜਿਹੜੀ ਉਹਨਾਂ ਨੇ ਨੀਂਹ ਰੱਖੀ ਸਿੱਖ ਧਰਮ ਦੇ ਰੂਪ ਦੇ ਵਿੱਚ।
ਹਾਂਜੀ।
ਅੱਜ ਜਦੋਂ ਅਸੀਂ ਬਾਰ-ਬਾਰ ਇੱਕ ਗੱਲ ਕਰਦੇ ਹਾਂ ਕਿ ਸਿੱਖ ਧਰਮ ਹੈ ਜਿਹੜਾ, ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੀ ਨੀਂਹ ਹੈ ਜਿਹੜੀ, ਇਸ ਦੀ ਜਿਹੜੀ ਨੀਂਹ ਰੱਖੀ ਆ, ਉਹਦੇ ਪਿੱਛੇ ਕਾਰਨ ਕੀ ਸੀ?
ਹਾਂਜੀ।
ਭਾਈ ਗੁਰਦਾਸ ਜੀ ਨੇ ਮਤਲਬ ਉਹ ਬੜਾ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ।
ਹਾਂਜੀ।
ਧੁੰਦ ਦਾ ਸ਼ਬਦ ਜਿਹੜਾ ਵਰਤਿਆ ਗਿਆ ਤੇ ਦੂਸਰੇ ਪਾਸੇ ਚਾਨਣ ਦਾ ਸ਼ਬਦ ਵਰਤਿਆ ਗਿਆ। ਭਾਈ ਗੁਰਦਾਸ ਜੀ ਨੇ ਹਨੇਰਾ ਤੇ ਚਾਨਣ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਇੱਕ ਪਾਸੇ ਧੁੰਦ ਤੇ ਦੂਸਰੇ ਪਾਸੇ ਚਾਨਣ ਦੀ ਗੱਲ ਕੀਤੀ ਆ। ਹਨੇਰਾ ਜਿਹੜਾ ਉਹ ਇੱਕ ਜੁਗਨੂ ਚਮਕਦਾ, ਉਹਦੇ ਨਾਲ ਵੀ ਹਨੇਰਾ ਦੂਰ ਹੋ ਜਾਂਦਾ।
ਹਾਂਜੀ।
ਹਨੇਰਾ ਜਿਹੜਾ ਇੱਕ ਛੋਟਾ ਜਿਹਾ ਅਸੀਂ ਦੀਵਾ ਜਗਾ ਦਿੰਦੇ ਹਾਂ, ਉਹਦੇ ਨਾਲ ਵੀ ਦੂਰ ਹੋ ਜਾਂਦਾ। ਹਨੇਰਾ ਜਿਹੜਾ ਉਹ ਲੱਖ ਵਾਟ ਦੀਆਂ ਬਿਜਲੀਆਂ ਜਗਾ ਦਿੰਦੇ ਹਾਂ, ਉਹਦੇ ਨਾਲ ਵੀ ਦੂਰ ਹੋ ਜਾਂਦਾ। ਪਰੰਤੂ ਜਿਹੜੀ ਧੁੰਦ ਹੈ, ਇਹਨੂੰ ਸਿਰਫ ਤੇ ਸਿਰਫ ਸੂਰਜ ਹੈ ਜਿਹੜਾ, ਉਹਦੇ ਕੋਲ ਇੱਕ ਤਾਕਤ ਆ ਕਿ ਉਹ ਧੁੰਦ ਨੂੰ ਦੂਰ ਕਰ ਸਕਦਾ।
ਹਾਂਜੀ।
ਸੋ ਭਾਈ ਗੁਰਦਾਸ ਜੀ ਨੇ ਮਤਲਬ ਕਿਹਾ ਕਿ ਉਹ ਜਿਹੜਾ ਸੱਚ ਦਾ ਸੂਰਜ ਇਸ ਧਰਤੀ ਤੇ ਪੈਦਾ ਹੋਇਆ, ਇਸ ਧਰਤੀ ਤੇ ਚਮਕਿਆ, ਇਸ ਧਰਤੀ ਤੇ ਉੱਗਿਆ, ਉਸ ਸੱਚ ਦੇ ਸੂਰਜ ਦੇ ਇਸ ਧਰਤੀ ਤੇ ਚਮਕਣ ਤੇ, ਉੱਗਣ ਤੇ, ਚੜ੍ਹਨ ਤੇ, ਚੜ੍ਹਨ ਤੋਂ ਬਾਅਦ ਇਸ ਧਰਤੀ ਦੀ ਜਿਹੜੀ ਕੂੜ ਦੀ, ਜ਼ੁਲਮ ਦੀ, ਜ਼ੋਰ ਦੀ, ਪਖੰਡ ਦੀ ਜਿਹੜੀ ਧੁੰਦ ਸੀ, ਉਹ ਦੂਰ ਹੋਈ।
ਜੀ।
ਸੋ ਬੜਾ ਮਤਲਬ ਸਪਸ਼ਟ ਜਿਹੀ ਇਹ ਗੱਲ ਹੋ ਜਾਂਦੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਸ ਧਰਤੀ ਤੇ ਆ ਕੇ ਇੱਕ ਇਨਕਲਾਬੀ, ਇੱਕ ਮਹਾਨ ਕ੍ਰਾਂਤੀਕਾਰੀ ਧਰਮ ਦੀ, ਜਿਹੜਾ ਕੁਦਰਤ ਦੇ ਵੀ ਓਨਾ ਹੀ ਨੇੜੇ ਆ, ਜਿਹੜਾ ਵਿਗਿਆਨ ਦੇ ਵੀ ਓਨਾ ਹੀ ਨੇੜੇ ਆ, ਜਿਹੜਾ ਸੱਚ ਦੇ ਵੀ ਓਨਾ ਹੀ ਨੇੜੇ ਆ, ਜਿਹੜਾ ਮਾਨਵਤਾ ਦੇ ਵੀ ਓਨਾ ਹੀ ਨੇੜੇ ਆ, ਉਸ ਧਰਮ ਦੀ ਨੀਂਹ ਆ ਜਿਹੜੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰੱਖੀ। ਤੇ ਅਸੀਂ ਜਿਹੜੀ ਗੱਲ ਪਹਿਰੇਦਾਰ ਜਿਸ ਦਿਨ ਵੈਬ ਚੈਨਲ ਆਪ ਸ਼ੁਰੂ ਕੀਤਾ, ਉਸ ਦਿਨ ਵੀ ਆਪਾਂ ਇਹ ਗੱਲ ਕੀਤੀ ਸੀ ਕਿ ਅਸੀਂ ਇਹ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖ ਧਰਮ ਦੀ ਨੀਂਹ ਆ ਜਿਹੜੀ ਉਹ ਕਿਉਂ ਰੱਖੀ, ਕਿਉਂ ਲੋੜ ਪਈ ਉਹਨਾਂ ਨੂੰ। ਹਿੰਦੂ ਧਰਮ ਸੀ, ਮੁਸਲਮਾਨ ਧਰਮ ਸੀ, ਈਸਾਈ ਧਰਮ ਸੀ, ਪਾਰਸੀ ਧਰਮ ਸੀ, ਬੋਧੀ ਧਰਮ ਸੀ, ਜੈਨ ਧਰਮ ਸੀ, ਅਨੇਕਾਂ ਧਰਮ ਦੁਨੀਆ ਦੇ ਵਿੱਚ ਉਹਨਾਂ ਦੇ ਸਮੇਂ ਹੈਗੇ ਸੀ।
ਹਾਂਜੀ।
ਪਰੰਤੂ ਉਹ ਜਿਹੜੀ ਆਪਾਂ ਗੱਲ ਕੀਤੀ ਆ ਕਿ ਕੂੜ ਦੀ ਧੁੰਦ ਆ ਜਿਹੜੀ, ਜ਼ੋਰ ਜ਼ਬਰ ਦੀ ਧੁੰਦ ਆ ਜਿਹੜੀ, ਝੂਠ ਦਾ ਪਸਾਰਾ ਜਿਹੜਾ, ਅਡੰਬਰ ਦਾ ਪਸਾਰਾ ਜਿਹੜਾ, ਉਹ ਉਸੇ ਤਰ੍ਹਾਂ ਬਰਕਰਾਰ ਸੀ। ਸੋ ਇਹਨਾਂ ਸਾਰਿਆਂ ਨੂੰ ਦੂਰ ਕਰਨ ਲਈ ਉਹਨਾਂ ਨੇ ਸਿੱਖ ਧਰਮ ਦੀ ਨੀਂਹ ਰੱਖੀ ਤਾਂ ਕਿ ਇਹ ਧਰਮ ਜਿਹੜਾ ਨਿਆਰਾ ਨਿਰਾਲਾ ਧਰਮ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਹੜਾ ਨਿਰਮਲ ਪੰਥ ਸਿਰਜਿਆ ਸਾਜਿਆ, ਉਹਦੇ ਨਾਲ ਜਿਹੜਾ ਸਮੁੱਚੀ ਲੋਕਾਈ ਆ ਜਿਹੜੀ, ਉਹਨਾਂ ਨੇ ਕੋਈ ਪੰਜਾਬ ਦੀ, ਹਿੰਦੁਸਤਾਨ ਦੀ ਗੱਲ ਨਹੀਂ, ਉਹਨਾਂ ਨੇ ਸਮੁੱਚੀ, ਜੇ ਗੁਰੂ ਸਾਹਿਬ ਨੇ ਜਿਹੜੀਆਂ ਉਦਾਸੀਆਂ ਕੀਤੀਆਂ ਨੇ, ਉਹਨਾਂ ਨੇ ਮਤਲਬ ਦੁਨੀਆ ਦਾ ਬਹੁਤ ਵੱਡਾ ਹਿੱਸਾ ਸੀ ਜਿਹੜਾ, ਬੜੀ ਹੈਰਾਨੀ ਵਾਲੀ ਗੱਲ ਆ ਕਿ ਉਹਨਾਂ ਨੇ ਆਪਣੀ ਉਸ ਸਤਾਰਾਂ ਸਾਲ ਦੀਆਂ ਉਦਾਸੀਆਂ ਦੇ ਵਿੱਚ ਦੁਨੀਆ ਦਾ ਬਹੁਤ ਵੱਡਾ ਹਿੱਸਾ ਸੀ ਜਿੱਥੇ ਜਾ ਕੇ ਉਹਨਾਂ ਨੇ ਜਿਹੜਾ ਸੱਚ ਦਾ ਜਿਹੜਾ ਦੀਵਾ, ਜਿਹੜਾ ਗਿਆਨ ਦਾ ਦੀ ਰੋਸ਼ਨੀ ਆ ਜਿਹੜੀ, ਉਹ ਉਹਨਾਂ ਨੇ ਕੀਤੀ।
ਹਾਂਜੀ।
ਸੋ ਅੱਜ ਜਦੋਂ ਅਸੀਂ ਇਸ ਧਰਮ ਦੇ ਵਾਰਸ ਹਾਂ, ਅਸੀਂ ਇਸ ਗੱਲ ਦਾ ਮਾਣ ਕਰਦੇ ਹਾਂ ਕਿ ਅਸੀਂ ਉਸ ਧਰਮ ਦੇ ਵਾਰਸ ਹਾਂ ਜਿਸ ਧਰਮ ਦੀ ਬੁਨਿਆਦ, ਜਿਸ ਧਰਮ ਦੀ ਨੀਂਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਖੁਦ ਰੱਖੀ ਸੀ। ਪਰੰਤੂ ਉਹਨਾਂ ਨੇ ਇਹ ਨੀਂਹ ਕਿਉਂ ਰੱਖੀ ਸੀ? ਸ਼ਾਇਦ ਇਹ ਜਿਹੜੀ ਜ਼ਿੰਮੇਵਾਰੀ ਸਾਡੇ ਸਿਰ ਵੀ ਆ, ਕਿਉਂਕਿ ਅਸੀਂ ਜੇ ਵਾਰਸ ਹਾਂ ਗੁਰੂ ਸਾਹਿਬਾਨ ਦੇ, ਤਾਂ ਸਾਡੇ ਵੀ ਇੱਕ ਜ਼ਿੰਮੇਵਾਰੀ ਆ ਕਿ ਜਿਸ ਮਾਰਗ 'ਤੇ ਉਹ ਸਾਨੂੰ ਤੋਰ ਕੇ ਗਏ ਸੀ, ਕੀ ਅਸੀਂ ਉਸ ਮਾਰਗ 'ਤੇ ਚੱਲ ਰਹੇ ਹਾਂ, ਉਸ ਮਾਰਗ 'ਤੇ ਅੱਗੇ ਵਧ ਰਹੇ ਹਾਂ।
ਹਾਂਜੀ।
ਸੋ ਇਹ ਅੱਜ ਦੇ ਦਿਨ ਜਦੋਂ ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਆਗਮਨ ਪੁਰਬ ਮਨਾ ਰਹੇ ਹਾਂ, ਤੇ ਜਿਵੇਂ ਤੁਸੀਂ ਸਵਾਲ ਕੀਤਾ ਕਿ ਕਿੱਥੇ ਖੜ੍ਹੇ ਹਾਂ, ਸੋ ਹਰ ਸਿੱਖ ਨੂੰ ਘੱਟੋ ਘੱਟ ਇਹ ਜ਼ਰੂਰ ਆਪਣੇ ਮਨ ਤੋਂ ਪੁੱਛ ਲੈਣਾ ਚਾਹੀਦਾ ਕਿ ਅਸੀਂ ਕਿੱਥੇ ਖੜ੍ਹੇ ਹਾਂ, ਕਿ ਜਿਸ ਮਿਸ਼ਨ ਨੂੰ ਲੈ ਕੇ, ਜਿਸ ਮੰਤਵ ਨੂੰ ਲੈ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਨਿਰਮਲਾ ਪੰਥ ਸਾਜਿਆ, ਸਿਰਜਿਆ, ਕੀ ਅਸੀਂ ਉਸ ਨਿਰਮਲੇ ਪੰਥ ਦੇ ਵਾਰਸ ਅਖਵਾਉਣ ਦੇ ਯੋਗ ਹੈ ਜਾਂ ਨਹੀਂ।
ਹਾਂਜੀ। ਹਾਂਜੀ।
ਸੋ ਅੱਜ ਜੋ ਵੀ ਸਾਡੀ ਆਤਮਾ ਸਾਨੂੰ ਉਸ ਗੱਲ ਦਾ ਜਵਾਬ ਦੇਊਗੀ, ਮੈਨੂੰ ਲੱਗਦਾ ਕਿ ਉਹ ਸਵਾ ਜਵਾਬ ਆ ਜਿਹੜਾ ਉਹ ਬਿਲਕੁਲ ਸਹੀ ਹੋਊਗਾ।
ਜੀ। ਇਸੇ ਲਈ ਆਖਿਆ ਜਾਂਦਾ ਹੈ ਕਿ ਜਿਸ ਦਿਨ ਤੋਂ ਗੁਰੂ ਸਾਹਿਬਾਨ ਨੇ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ ਸੀ, ਉਸੇ ਦਿਨ ਤੋਂ ਸੱਚ ਤੇ ਪਖੰਡ ਦੀ ਜੰਗ ਸ਼ੁਰੂ ਹੋ ਗਈ ਸੀ, ਜਿਹੜੀ ਹਾਲੇ ਤੱਕ ਚੱਲਦੀ ਆ ਰਹੀ ਹੈ। ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜਿਹੜੀ ਗੱਲ ਤੁਸੀਂ ਕੀਤੀ ਹੈ, ਮੈਂ ਸਮਝਦਾ ਕਿ ਇਹ ਪੂਰਨ ਰੂਪ ਦੇ ਵਿੱਚ ਸੱਚ ਆ, ਹਕੀਕਤ ਹੈ ਕਿ ਜਿਸ ਦਿਨ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਛੋਟੀ ਜਿਹੀ ਉਮਰ ਦੇ ਵਿੱਚ ਜਨੇਊ ਪਹਿਨਣ ਤੋਂ ਇਨਕਾਰ ਕਰਦੇ ਸੀ।
ਹਾਂਜੀ।
ਜਨੇਊ ਕੀ ਹੈ? ਜਨੇਊ ਇੱਕ ਪ੍ਰਤੀਕ ਹੈ, ਪਰੰਤੂ ਉਹ ਇੱਕ ਰਸਮ ਬਣ ਗਈ। ਸੋ ਗੁਰੂ ਸਾਹਿਬ ਨੇ ਉਸ ਨੂੰ ਅਡੰਬਰ ਮੰਨਦਿਆਂ ਹੋਇਆਂ ਕਿ ਮਨੁੱਖ ਜਦੋਂ ਤੱਕ ਆਪਣੇ ਮਨ ਦੇ ਵਿੱਚੋਂ ਇੱਕ ਸੱਚਾ ਇਨਸਾਨ ਬਣ ਕੇ, ਇੱਕ ਸੱਚਾ ਮਨੁੱਖ ਬਣ ਕੇ ਵਰਤਾਰਾ ਨਹੀਂ ਕਰਦਾ, ਦੁਨੀਆ 'ਚ ਨਹੀਂ ਵਿਚਰਦਾ, ਉਹ ਜਨੇਊ ਪਹਿਨ ਲਵੇ, ਉਹ ਸੁੰਨਤ ਕਰਾ ਲਵੇ, ਉਹ ਕੋਈ ਹੋਰ ਮਤਲਬ ਧਰਮ ਦੇ ਜਿਹੜੇ ਆ ਮਤਲਬ ਹੈਗੇ ਨੇ ਨਿਸ਼ਾਨ, ਉਹਨਾਂ ਨੂੰ ਗ੍ਰਹਿਣ ਕਰ ਲਵੇ, ਬਹੁਤਾ ਫਰਕ ਨਹੀਂ ਪੈਂਦਾ ਉਸ ਗੱਲ ਨਾਲ।
ਹਾਂਜੀ।
ਸੋ ਇਹ ਜਿਹੜਾ ਜਨੇਊ ਪਹਿਨਣ ਤੋਂ ਉਹਨਾਂ ਗੁਰੂ ਸਾਹਿਬ ਨੇ ਇਨਕਾਰ ਕੀਤਾ ਇੱਕ ਛੋਟੀ ਜਿਹੀ ਉਮਰ ਦੇ ਵਿੱਚ, ਉਹਨਾਂ ਨੇ ਇੱਕ ਚੈਲੰਜ ਕੀਤਾ ਕਿ ਜਨੇਊ ਆ ਜਿਹੜਾ ਇਹ ਕਰਮਕਾਂਡ ਆ, ਜਨੇਊ ਆ ਜਿਹੜਾ ਇਹ ਅਡੰਬਰ ਆ, ਜਨੇਊ ਆ ਜਿਹੜਾ ਇਹ ਇੱਕ ਫੋਕੀ ਰਸਮ ਆ, ਸੋ ਇਸ ਕਾਰਨ ਮੈਂ ਇਸ ਨੂੰ ਪੂਰੀ ਤਰ੍ਹਾਂ ਰੱਦ ਕਰਦਾ।
ਹਾਂਜੀ।
ਸੋ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਧਰਤੀ ਤੇ ਵੱਖ-ਵੱਖ ਧਰਮਾਂ ਵੱਲੋਂ, ਸਿੱਖ ਧਰਮ ਦੀ ਗੱਲ ਨਹੀਂ, ਵੱਖ-ਵੱਖ ਧਰਮਾਂ ਵੱਲੋਂ ਜਿਹੜਾ ਫੋਕਟ ਕਰਮਕਾਂਡ ਸਿਰਜਿਆ ਹੋਇਆ ਵਾ, ਜਿਹੜਾ ਬ੍ਰਾਹਮਣੀਵਾਦ ਉਸ ਵੇਲੇ ਉਹਨਾਂ ਦਾ ਮਤਲਬ ਭਾਰੂ ਸੀ, ਤੇ ਜਿਹੜੇ ਅਡੰਬਰ ਰਚੇ ਜਾ ਰਹੇ ਸੀ ਧਰਮ ਦੇ ਨਾਂ ਤੇ, ਉਹਨਾਂ ਪਖੰਡਾਂ ਦੇ ਵਿਰੁੱਧ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਪਣੀ ਆਵਾਜ਼ ਬੁਲੰਦ ਕੀਤੀ। ਉਹਨਾਂ ਨੇ ਜਨੇਊ ਪਹਿਨਣ ਤੋਂ ਇਨਕਾਰ ਕਰਕੇ ਉਸ ਆਪਣੀ ਜਿਹੜੀ ਆਵਾਜ਼ ਸੀ ਉਹ ਉਹਨੂੰ ਬੁਲੰਦ ਕੀਤਾ। ਸੋ ਇਹ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਹ ਇਹ ਆਰੰਭਤਾ ਸੀ ਕਿ ਜਦੋਂ ਸ਼ਰਮ ਤੇ ਧਰਮ ਦੋਨੇ ਛੱਪ ਖਲੋਂਦੇ ਨੇ, ਦੋਨੇ ਪਰੇ ਚਲੇ ਜਾਂਦੇ ਨੇ, ਉਹ ਤੋਂ ਬਾਅਦ ਰਹਿ ਕੀ ਜਾਂਦਾ?
ਹਾਂਜੀ। ਜੀ।
ਪਰੰਤੂ ਸ਼ਰਮ ਤੇ ਧਰਮ ਦਾ ਜਿਹੜਾ ਅਰਥ ਗੁਰੂ ਸਾਹਿਬ ਨੇ ਦਿੱਤਾ ਕਿ ਇਹਦਾ ਅਰਥ ਇਹ ਨਹੀਂ ਕਿ ਤੁਸੀਂ ਕਿਸੇ ਫੋਕਟ ਕਰਮਕਾਂਡ ਨੂੰ, ਕਿਸੇ ਅਡੰਬਰ ਨੂੰ, ਕਿਸੇ ਪਖੰਡ ਨੂੰ ਧਰਮ ਮੰਨੋ।
ਹਾਂਜੀ।
ਧਰਮ ਹੈ ਜਿਹੜਾ ਉਹ ਇੱਕ ਜੀਵਨ ਸ਼ੈਲੀ ਆ ਕਿ ਮਨੁੱਖ ਆ ਜਿਹੜਾ ਉਹਨੂੰ ਆਪਣਾ ਜੀਵਨ ਹੈ ਜਿਹੜਾ ਉਹ ਕਿਵੇਂ ਜਿਉਣਾ ਚਾਹੀਦਾ ਵਾ, ਕਿਸ ਤਰ੍ਹਾਂ ਉਹਦਾ ਜਿਹੜਾ ਜੀਵਨ ਹੈ ਉਹ ਦੂਸਰੇ ਲੋਕਾਂ ਲਈ ਚਾਨਣ ਮਨਾਰਾ ਬਣੇ, ਕਿਸ ਤਰ੍ਹਾਂ ਉਹ ਦੂਸਰੇ ਮਾਨਵਤਾ ਦੀ ਭਲਾਈ ਦਾ, ਮਾਨਵਤਾ ਦੀ ਸੇਵਾ ਦੇ ਹਿੱਸੇ ਆ ਸਕੇ। ਸੋ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਵੇਂ ਮੈਂ ਗੱਲ ਕੀਤੀ ਹੈ ਕਿ ਜੇ ਅਸੀਂ ਕਹਿ ਲਈਏ ਕਿ ਇਹ ਉਹਨਾਂ ਦਾ ਪਹਿਲਾ ਇਨਕਲਾਬੀ ਕਦਮ ਸੀ ਕਿ ਉਹਨਾਂ ਨੇ ਇਸ ਧਰਤੀ ਤੇ ਧਰਮ ਦੇ ਨਾਂ ਤੇ, ਅੱਜ ਵੀ ਭਾਵੇਂ ਉਹ ਗੱਲ ਉੱਥੇ ਹੀ ਖੜੀ ਆ, ਅੱਜ ਵੀ ਧਰਮ ਦੇ ਨਾਂ ਤੇ ਪਖੰਡ ਹੋ ਰਹੇ ਨੇ, ਅੱਜ ਵੀ ਧਰਮ ਦੇ ਨਾਂ ਤੇ ਅਡੰਬਰ ਹੋ ਰਹੇ ਨੇ, ਅੱਜ ਵੀ ਧਰਮ ਦੇ ਨਾਂ ਤੇ ਆਮ ਲੋਕਾਂ ਨੂੰ ਲੁੱਟਿਆ ਜਾ ਰਿਹਾ, ਉਹ ਉਵੇਂ ਬਾਹਰ ਦਸਤੂਰ ਜਾਰੀ ਹੈ, ਕਿਉਂਕਿ ਉਹ ਜਿਹੜੀਆਂ ਸ਼ੈਤਾਨੀ ਤਾਕਤਾਂ ਨੇ ਉਹ ਇੰਨੀਆਂ ਹਾਵੀ ਹੋ ਗਈਆਂ ਨੇ ਕਿ ਉਹ ਬਾਰ-ਬਾਰ ਜਿਹੜੇ ਸੱਚੇ ਧਰਮੀ ਲੋਕ ਨੇ ਉਹਨਾਂ ਤੇ ਭਾਰੂ ਹੁੰਦੀਆਂ ਨੇ।
ਹਾਂਜੀ।
ਸੋ ਗੁਰੂ ਨਾਨਕ ਸਾਹਿਬ ਵਰਗੇ ਕ੍ਰਾਂਤੀਕਾਰੀ ਨੇ ਉਹ ਕਦੇ-ਕਦੇ ਦੁਨੀਆ 'ਚ ਕਈ ਸਦੀਆਂ ਦੇ ਵਿੱਚ ਕਦੇ-ਕਦੇ ਇਸ ਤਰ੍ਹਾਂ ਦੇ ਜਿਹੜੇ ਇਨਕਲਾਬੀ ਮਤਲਬ ਅਵਤਾਰ ਨੇ, ਜਿਹੜੇ ਮਹਾ ਮਹਾਂਪੁਰਖ ਨੇ ਜਿਹੜੇ ਉਹ ਕਦੇ-ਕਦੇ ਇਸ ਧਰਤੀ ਤੇ ਆ ਕੇ ਆਪਣੀ ਅਗਵਾਈ ਜਿਹੜੀ ਆ ਉਹ ਲੋਕਾਈ ਨੂੰ ਦਿੰਦੇ ਨੇ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਉਹ ਤਾਕਤਾਂ ਨੇ ਜਿਨ੍ਹਾਂ ਦਾ ਕੰਮ ਇਹ ਆ, ਜਿਹੜਾ ਲੋਟੂ ਟੋਲਾ ਵਾ, ਜਿਹੜਾ ਧਰਮ ਦੇ ਨਾਂ ਤੇ ਲੁੱਟਣ ਵਾਲਾ ਟੋਲਾ, ਉਹ ਫੇਰ ਭਾਰੂ ਹੋ ਜਾਂਦਾ। ਸੋ ਅੱਜ ਵੀ ਜਿਸ ਮਤਲਬ ਕਰਮ ਕਾਂਡਾਂ ਦੇ ਵਿਰੁੱਧ, ਜਿਸ ਪਖੰਡ ਦੇ ਵਿਰੁੱਧ, ਜਿਸ ਅਡੰਬਰ ਦੇ ਵਿਰੁੱਧ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਜੰਗ ਸ਼ੁਰੂ ਕੀਤੀ ਸੀ, ਇੱਕ ਧਰਮ ਦੀ ਬੁਨਿਆਦ ਰੱਖੀ ਸੀ, ਅੱਜ ਜੇ ਅਸੀਂ ਮਤਲਬ ਨਿਰਪੱਖਤਾ ਦੇ ਨਾਲ ਇਸ ਗੱਲ ਨੂੰ ਸੋਚੀਏ ਕਿ ਸਿੱਖ ਧਰਮ ਹੈ ਜਿਹੜਾ, ਜਿਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨਿਆਰਾ, ਨਿਰਾਲਾ, ਨਿਰਮਲਾ ਪੰਥ ਬਣਾ ਕੇ ਸਾਜਿਆ, ਜਿਹਦੇ 'ਚ ਇਸ ਤਰ੍ਹਾਂ ਦੇ ਪਖੰਡ ਲਈ, ਅਡੰਬਰ ਲਈ, ਫੋਕਟ ਕਰਮਾਂ ਦੇ ਲਈ ਕੋਈ ਥਾਂ ਨਹੀਂ ਸੀ। ਅੱਜ ਉਸੇ ਹੀ ਧਰਮ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਰਾਧਾਂ ਨੂੰ ਪੂਰੀ ਤਰ੍ਹਾਂ ਰੱਦ ਕੀਤਾ।
ਹਾਂਜੀ।
ਉਹਨਾਂ ਨੇ ਖੁਦ ਮਤਲਬ ਉਸ ਗੱਲ ਦੀ ਉਦਾਹਰਨ ਦੇ ਕੇ ਸਰਾਧਾਂ ਦੇ ਮਤਲਬ ਉਸ ਨੂੰ ਪੂਰੀ ਤਰ੍ਹਾਂ ਰੱਦ ਕੀਤਾ। ਗੁਰਬਾਣੀ ਦੇ ਵਿੱਚ ਸਰਾਧਾਂ ਦੇ ਬਾਰੇ ਸਖਤ ਤੋਂ ਸਖਤ ਸ਼ਬਦਾਵਲੀ ਆ ਭਗਤ ਕਬੀਰ ਜੀ ਨੇ ਵਰਤੀ। ਉਸ ਤੋਂ ਬਾਅਦ ਹੋਇਆ ਕੀ ਕਿ ਅੱਜ ਸਿੱਖ ਨੇ ਜਿਹੜੇ ਉਹ ਗੁਰੂ ਨਾਨਕ ਸਾਹਿਬ ਦੇ ਨਾਂ ਦਾ ਸਰਾਧ ਕਰਨ ਲੱਗ ਪਏ ਨੇ ਕਿ ਆਹ ਜਿਹੜਾ ਦਸਵਾਂ ਸਰਾਧ ਆ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਦੁਆਰਿਆਂ ਦੇ ਵਿੱਚ ਹੋਣ ਲੱਗ ਗਿਆ।
ਜੀ।
ਸੋ ਇਹ ਜਿਹੜਾ ਪੁੱਠਾ ਗੇੜਾ ਆਇਆ ਅੱਜ ਸਿੱਖੀ ਨੂੰ, ਜਿਹੜਾ ਪੁੱਠਾ ਗੇੜਾ ਆਇਆ, ਜਿਹੜੇ ਸਿੱਖ ਦੁਸ਼ਮਣ ਤਾਕਤਾਂ ਸੀ, ਜਿਹੜੀਆਂ ਸ਼ੈਤਾਨ ਤਾਕਤਾਂ ਸੀ, ਉਹਨਾਂ ਨੇ ਜਿਸ ਮਾਰਗ ਤੇ ਇਸ ਕੌਮ ਨੂੰ ਚੱਲਣਾ ਚਾਹੀਦਾ ਸੀ, ਜਿਹੜਾ ਮਾਰਗ ਗੁਰੂ ਨਾਨਕ ਦੇਵ ਜੀ ਮਹਾਰਾਜ ਸਿਰਜ ਕੇ ਗਏ ਸੀ, ਜਿਸ ਮਾਰਗ ਨੂੰ ਬਾਕੀ ਦੇ ਨੌ ਗੁਰੂ ਸਾਹਿਬਾਨ ਨੇ ਪਕੇਰਾ ਕੀਤਾ ਸੀ, ਅਸੀਂ ਉਸ ਮਾਰਗ ਤੋਂ ਡਗਮਗਾ ਗਏ ਹਾਂ, ਉਸ ਮਾਰਗ ਤੋਂ ਲਾਂਭੇ ਹੋ ਗਏ ਹਾਂ।
ਹਾਂਜੀ।
ਤੇ ਅੱਜ ਫੇਰ ਉਹ ਤਾਕਤਾਂ ਨੇ ਜਿਹੜੀਆਂ ਜਿਹੜੀਆਂ ਪਹਿਲਾਂ ਭਾਰੂ ਸੀ, ਜਿਹੜੇ ਜਿਹੜਾ ਮਤਲਬ ਧੁੰਦ ਗੁਰੂ ਨਾਨਕ ਸਾਹਿਬ ਦੇ ਆਗਮਨ ਦੇ ਨਾਲ ਹਟਾਈ ਗਈ ਸੀ, ਉਹ ਸੱਚ ਦੇ ਸੂਰਜ ਨੇ ਦੂਰ ਕੀਤੀ ਸੀ, ਅੱਜ ਫਿਰ ਉਹ ਧੁੰਦ ਆ ਜਿਹੜੀ ਪੂਰੀ ਤਰ੍ਹਾਂ ਇਸ ਧਰਤੀ ਤੇ ਛਾਈ ਹੋਈ ਆ। ਸੋ ਕੌਮ ਨੂੰ ਇਸ ਬਾਰੇ ਜ਼ਰੂਰ ਸੋਚਣਾ ਪਊਗਾ ਕਿ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਆ ਕਿ ਅੱਜ ਜੇ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਗੁਰਪੁਰਬ ਮਨਾ ਰਹੇ ਹਾਂ ਤਾਂ ਕੀ ਜੋ ਕੁਝ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਸੀ, ਸਾਨੂੰ ਸੇਧ ਦਿੱਤੀ ਸੀ, ਉਹਦੇ ਤੇ ਅਸੀਂ ਕਿੰਨਾ ਕੁ ਚੱਲ ਰਹੇ ਹਾਂ, ਇਹਦੇ ਬਾਰੇ ਹਰ ਸਿੱਖ ਨੂੰ ਘੱਟੋ ਘੱਟ ਆਪਣੀ ਆਤਮਾ ਨੂੰ ਸਵਾਲ ਆ ਜਿਹੜਾ ਅੱਜ ਜ਼ਰੂਰ ਪੁੱਛਣਾ ਚਾਹੀਦਾ।
ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਗੁਰੂ ਸਾਹਿਬਾਨ ਨੇ ਸਿੱਖ ਧਰਮ ਦੇ ਇਹ ਮੁੱਢਲੇ ਸਿਧਾਂਤ ਬਣਾਏ ਸਨ, ਪਰੰਤੂ ਅੱਜ ਉਹ ਸਿਧਾਂਤ ਕਿੱਥੇ ਗਏ?
ਦੇਖੋ ਬੀਬਾ, ਬਿਲਕੁਲ ਬਹੁਤ ਵੱਡੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸਿੱਖੀ ਦੇ ਮੁੱਢਲੇ ਬੁਨਿਆਦੀ ਸਿਧਾਂਤ ਨੇ ਜਿਹੜੇ ਉਹਨਾਂ ਨੇ ਸਿਰਜੇ ਤੇ ਉਹਨਾਂ ਨੂੰ ਆਪਣੇ ਜੀਵਨ ਤੇ ਢਾਲ ਕੇ ਉਹਨਾਂ ਨੂੰ ਪਕੇਰਾ ਕੀਤਾ।
ਹਾਂਜੀ।
ਗੁਰੂ ਸਾਹਿਬ ਨੇ ਹੱਥੀਂ ਖੇਤੀਬਾੜੀ ਕੀਤੀ, ਆਪਣੀ ਉਮਰ ਦੇ ਆਖਰੀ ਦੌਰ ਦੇ ਵਿੱਚ ਜਾ ਕੇ ਕਿਰਤ ਦੀ ਮਹੱਤਤਾ ਸੀ ਜਿਹੜੀ ਉਹ ਆਮ ਲੋਕ ਸੀ ਜਿਹੜੇ ਉਹਨਾਂ ਤੱਕ ਪਹੁੰਚਾਈ ਕਿ ਕਿਰਤੀ ਵਿਅਕਤੀ ਆ ਜਿਹੜਾ ਉਹ ਹੀ ਇਸ ਧਰਤੀ ਦਾ ਪਰਮ ਮਨੁੱਖ ਹੁੰਦਾ।
ਜੀ।
ਲੁਟੇਰੇ ਵਰਗ ਦੀ ਇਸ ਧਰਤੀ ਤੇ ਕੋਈ ਥਾਂ ਨਹੀਂ, ਸਿਰਫ ਤੇ ਸਿਰਫ ਕਿਰਤੀ ਵਰਗ ਆ ਜਿਹੜਾ ਉਹ ਇਸ ਧਰਤੀ ਦਾ ਪਰਮ ਮਨੁੱਖ ਆ, ਉਹ ਇਸ ਧਰਤੀ ਦਾ ਸਭ ਤੋਂ ਮਤਲਬ ਜੇ ਅਸੀਂ ਗੱਲ ਕਰਦੇ ਹਾਂ ਕਿ ਸ਼ਕਤੀਸ਼ਾਲੀ ਧਿਰ ਹੈ।
ਬਿਲਕੁਲ।
ਦੂਸਰੀ ਗੱਲ ਕਿ ਨਾਮ ਜਪੋ, ਕਿ ਮਨੁੱਖ ਹੈ ਜਿਹੜਾ ਉਹ ਇਸ ਧਰਤੀ ਤੇ ਆਇਆ ਤੇ ਉਹਨੂੰ ਜਿਹੜਾ ਆਪਣਾ ਮੂਲ ਹੈ, ਜਿਹੜਾ ਉਹਦਾ ਮੂਲ ਹੈ, ਉਸ ਪ੍ਰਮਾਤਮਾ ਦੇ ਨਾਲ, ਉਸ ਵਾਹਿਗੁਰੂ ਦੇ ਨਾਲ, ਉਸ ਪਰਮੇਸ਼ਰ ਦੇ ਨਾਲ, ਆਪਣੇ ਮੂਲ ਦੇ ਨਾਲ ਹਮੇਸ਼ਾ ਜੁੜਿਆ ਰਹਿਣਾ ਚਾਹੀਦਾ।
ਹਾਂਜੀ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੋ ਜਿਹੜਾ ਮਨ ਇਸ ਧਰਤੀ ਤੇ ਆ ਕੇ ਆਪਣੇ ਮੂਲ ਦੇ ਨਾਲ ਜੁੜਿਆ ਰਹਿੰਦਾ, ਆਪਣੇ ਮੂਲ ਨੂੰ ਪਛਾਣ ਕੇ ਰੱਖਦਾ, ਉਹ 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 ਮਨ ਹੈ ਜਿਹੜਾ ਉਹ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਮਨ ਬਣ ਜਾਂਦਾ, ਜੋਤ ਬਣ ਜਾਂਦਾ ਉਹ।
ਜੀ।
ਸੋ ਅਸੀਂ ਜਿਹੜੀਆਂ ਗੱਲਾਂ ਕਰਦੇ ਹਾਂ ਕਿ ਉਸ ਵਿਅਕਤੀ ਦੀ ਜਿਹੜੀ ਮਤਲਬ ਇੱਛਾ ਸ਼ਕਤੀ ਆ ਉਹ ਇੰਨੀ ਜ਼ਿਆਦਾ ਤਕੜੀ ਆ, ਉਹਦਾ ਕਾਰਨ ਕੀ ਹੁੰਦਾ ਕਿ ਉਹ ਆਪਣੇ ਮੂਲ ਦੇ ਨਾਲ ਜੁੜਿਆ ਹੁੰਦਾ, ਕਿ ਉਹ ਜੋ ਮੂੰਹ ਚੋਂ ਕੱਢ ਦਿੰਦਾ ਉਹ ਵੀ ਪੂਰਾ ਹੁੰਦਾ। ਉਹਦਾ ਕਾਰਨ ਹੀ ਇਹ ਹੁੰਦਾ ਕਿ ਉਹ ਆਪਣੇ ਮੂਲ ਦੇ ਨਾਲ ਜੁੜਿਆ, ਉਹ ਇੰਨਾ ਸ਼ਕਤੀਸ਼ਾਲੀ ਆ ਕਿ ਉਹ ਆਪਣੇ ਆਤਮਾ ਦੇ ਅਨੁਸਾਰ, ਆਪਣੀ ਮਨ ਦੀ ਇੱਛਾ ਦੇ ਅਨੁਸਾਰ ਜਿਹੜੀ ਗੱਲ, ਕਿਉਂਕਿ ਉਹਨੇ ਸੱਚੀ ਗੱਲ ਕਰਨੀ ਆ, ਪਰਮਾਤਮਾ ਦੇ ਹੁਕਮ ਅਨੁਸਾਰ ਗੱਲ ਕਰਨੀ ਆ, ਜੋ ਗੁਰੂ ਸਾਹਿਬਾਨ ਦਾ ਦੱਸਿਆ ਹੋਇਆ ਮਾਰਗ ਆ ਉਹਦੇ ਅਨੁਸਾਰ ਗੱਲ ਕਰਨੀ ਆ।
ਹਾਂਜੀ।
ਸੋ ਉਸ ਵਿਅਕਤੀ ਵੱਲੋਂ ਕੋਈ ਵੀ ਚੁੱਕਿਆ ਹੋਇਆ ਕਦਮ ਆ ਜਿਹੜਾ ਉਹ ਕਦੇ ਵੀ ਗਲਤ ਨਹੀਂ ਹੋ ਸਕਦਾ। ਸੋ ਮਨੁੱਖ ਨੂੰ ਆਪਣੇ ਮੂਲ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ। ਮੂਲ ਦੇ ਨਾਲ ਜੁੜੇ ਰਹਿਣ ਦੇ ਲਈ ਸਿਮਰਨ ਹੈ ਜਿਹੜਾ, ਨਾਮ ਜਪਣਾ ਜਿਹੜਾ, ਉਹ ਬੁਨਿਆਦ ਹੈ, ਬੁਨਿਆਦੀ ਸਿਧਾਂਤ ਹੈ। ਸੋ ਜਿਹੜਾ ਮਨੁੱਖ ਸਿਮਰਨ ਕਰਦਾ, ਨਾਮ ਜਪਦਾ, ਉਹ ਆਪਣੇ ਮੂਲ ਦੇ ਨਾਲ ਜੁੜਿਆ ਰਹਿੰਦਾ, ਮੂਲ ਤੋਂ ਟੁੱਟਦਾ ਨਹੀਂ।
ਹਾਂਜੀ।
ਅਗਲੀ ਗੱਲ ਜਿਹੜੀ ਵੰਡ ਛਕੋ, ਸੋ ਇਹ ਬਹੁਤ ਵੱਡਾ ਸਿਧਾਂਤ ਹੈ ਜਿਹੜਾ ਦੁਨੀਆ ਦੇ ਵਿੱਚ ਸਿੱਖ ਧਰਮ ਤੋਂ ਬਾਅਦ ਜਿਹੜਾ ਆਪਣਾ ਰੂਸ ਦੇ ਵਿੱਚ ਜਾਂ ਚੀਨ ਦੇ ਵਿੱਚ ਜਾਂ ਹੋਰ ਕਿਤੇ ਮੁਲਕ ਨੇ, ਉਹਨਾਂ ਦੇ ਵਿੱਚ ਜਿਹੜਾ ਕਮਿਊਨਿਸਟਵਾਦ ਆ ਜਿਹੜਾ ਉਹ ਆਇਆ, ਇਨਕਲਾਬ ਵੀ ਆਏ ਕਮਿਊਨਿਸਟ ਦੇ ਨਾਂ 'ਤੇ। ਇਹ ਜਿਹੜੀ ਆਰਥਿਕ ਕਾਣੀ ਵੰਡ ਆ ਦੁਨੀਆ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਇਹ ਜਿਹੜੇ ਇਨਕਲਾਬ ਆਏ। ਸੋ ਉਹ ਜਿਹੜੀ ਸਿਧਾਂਤ ਆ, ਵੰਡ ਛਕਣ ਦਾ ਸਿਧਾਂਤ ਆ ਜਿਹੜਾ, ਇਹ ਮੈਂ ਸਮਝਦਾ ਕਿ ਇਸ ਗੱਲ ਦੀ ਬੁਨਿਆਦ ਆ ਕਿ ਹਰ ਮਨੁੱਖ ਆ ਜਿਹੜਾ ਉਹ ਕਿਰਤ ਕਰੇ ਤੇ ਆਪਣੀ ਕਿਰਤ ਦੇ ਵਿੱਚੋਂ ਵੰਡ, ਦਸਵੰਧ ਦੀ ਜਿਹੜੀ ਗੱਲ ਸਿੱਖੀ ਦੇ ਵਿੱਚ ਕੀਤੀ ਗਈ ਹੈ ਕਿ ਉਹ ਜਦੋਂ ਦਸਵੰਧ ਦੇ ਵੰਡ ਛਕੇ।
ਹਾਂਜੀ।
ਸੋ ਇਹ ਸਿੱਖੀ ਦਾ ਇੱਕ ਬੜਾ ਸੁਨਹਿਰਾ ਸਿਧਾਂਤ ਆ, ਜਿਹਨੂੰ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਜੇ ਦੁਨੀਆ ਦੇ ਵਿੱਚ ਅਸੀਂ ਦਾਅਵਾ ਕਰਦੇ ਹਾਂ ਕਿ ਸਿੱਖ ਧਰਮ ਆ ਜਿਹੜਾ ਉਹ ਵਿਸ਼ਵ ਧਰਮ ਬਣਨ ਦੀ ਸਮਰੱਥਾ ਰੱਖਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿਸ਼ਵ ਗ੍ਰੰਥ ਬਣਨ ਦੀ ਸਮਰੱਥਾ ਰੱਖਦੇ ਨੇ, ਤੇ ਉਹਦੀ ਉਹਦਾ ਕਾਰਨ ਕੀ ਆ ਕਿ ਸਾਡਾ ਜਿਹੜਾ ਮੂਲ ਸਿਧਾਂਤ ਆ ਕਿਰਤ ਕਰੋ ਤੇ ਵੰਡ ਛਕੋ ਦਾ, ਤੀਸਰੀ ਨਾਮ ਜਪੋ ਦੀ ਗੱਲ ਆ।
ਹਾਂਜੀ।
ਸੋ ਜਿੱਥੇ ਕਿਰਤ ਕਰਨ ਦੀ ਗੱਲ ਆ ਗਈ ਤੇ ਵੰਡ ਛਕਣ ਦੀ ਗੱਲ ਆ ਗਈ, ਉੱਥੇ ਕਾਣੀ ਵੰਡ ਆ ਜਿਹੜੀ ਉਹ ਨਹੀਂ ਹੁੰਦੀ।
ਹਾਂਜੀ।
ਸਰਬੱਤ ਦੇ ਭਲੇ ਦੀ ਗੱਲ ਆ ਗਈ, ਉੱਥੇ ਅਮਨ ਸ਼ਾਂਤੀ ਆ ਜਿਹੜੀ ਉਹ ਸਦੀਵੀ ਰੂਪ ਵਿੱਚ ਰਹੂਗੀ।
ਜੀ।
ਇਹ ਇਹ ਜਿਹੜੇ ਇਹ ਗੱਲਾਂ ਨੇ ਜਿਹੜੀਆਂ, ਇਹ ਅੱਜ ਸਾਨੂੰ ਸਭ ਤੋਂ ਵੱਡੀ ਦੁਨੀਆ ਨੂੰ ਇਹਨਾਂ ਗੱਲਾਂ ਦੀ ਲੋੜ ਆ ਕਿ ਸਰਬੱਤ ਦਾ ਭਲਾ, ਦੂਸਰੇ ਪਾਸੇ ਕਿਰਤ ਕਰਨਾ ਤੇ ਵੰਡ ਛਕਣਾ। ਸੋ ਜਦੋਂ ਇਹ ਬੁਨਿਆਦੀ ਸਿਧਾਂਤ ਨੇ ਜਿਹੜੇ ਸਿੱਖ ਧਰਮ ਦੇ, ਜੇ ਅਸੀਂ ਇਹਨਾਂ ਨੂੰ ਸਮੁੱਚੀ ਦੁਨੀਆ ਦੇ ਵਿੱਚ ਲਾਗੂ ਕਰ ਦਈਏ ਤੇ ਜਿਹੜੇ ਹਲੇਮੀ ਰਾਜ ਦੀ ਅਸੀਂ ਗੱਲ ਕਰਦੇ ਹਾਂ ਉਹ ਦੁਨੀਆ ਦੇ ਵਿੱਚ ਆ ਸਕਦਾ। ਸੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਹੜੀ ਆਪਾਂ ਬਾਰ-ਬਾਰ ਗੱਲ ਕੀਤੀ ਹੈ ਕਿ ਇਹ ਨਿਰਮਲੇ ਪੰਥ ਦੀ ਨੀਂਹ ਆ ਜਿਹੜੀ ਉਹ ਇਹਨਾਂ ਮਹਾਨ ਸਿਧਾਂਤਾਂ ਤੇ ਰੱਖੀ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਰੰਤੂ ਫੇਰ ਗੱਲ ਉੱਥੇ ਆ ਜਾਂਦੀ ਆ ਕਿ ਅਫਸੋਸ ਇਹ ਆ, ਦੁੱਖ ਇਹ ਆ, ਤਰਾਸਦੀ ਇਹ ਆ ਕਿ ਸਾਡੀ ਕੌਮ ਆ ਜਿਹੜੀ ਜਿਹੜੀ ਕੌਮ ਨੂੰ ਇਸ ਮਾਰਗ ਤੋਂ ਭਟਕਣਾ ਨਹੀਂ ਚਾਹੀਦਾ ਸੀ, ਅੱਜ ਸਾਡੇ ਦੇ ਵਿੱਚੋਂ ਕਿਰਤ ਸੱਭਿਆਚਾਰ ਅਲੋਪ ਹੋ ਗਿਆ।
ਹਾਂਜੀ।
ਗੁਰੂ ਨਾਨਕ ਸਾਹਿਬ ਦੀ ਅਸੀਂ ਜੇ ਦੇਖਦੇ ਹਾਂ, ਹਾਲਾਂਕਿ ਸਿੱਖੀ ਦੇ ਵਿੱਚ ਮੈਨੂੰ ਲੱਗਦਾ ਕਿ ਤਸਵੀਰਾਂ ਦੀ ਕੋਈ ਮਹੱਤਤਾ ਨਹੀਂ, ਕੋਈ ਮਹਾਨਤਾ ਨਹੀਂ, ਕੋਈ ਥਾਂ ਨਹੀਂ, ਪਰੰਤੂ ਸਮੇਂ ਦੇ ਅਨੁਸਾਰ ਆ ਜਿਹੜੀ ਉਹ ਤਬਦੀਲੀ ਆਈ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਹਨਾਂ ਦੀ ਬੜੀ ਸ਼ਾਨੋ ਸ਼ੌਕਤ ਵਾਲੀਆਂ ਤਸਵੀਰਾਂ ਸਾਨੂੰ ਬਹੁਤ ਦਿਖਾਈ ਦਿੰਦੀਆਂ ਨੇ, ਪਰੰਤੂ ਕਿਤੇ ਵੀ ਸਾਨੂੰ ਉਹਨਾਂ ਦੀ ਉਹ ਜਿਹੜੀ ਕਿਰਤ ਕਰਨ ਵਾਲੀ ਆ, ਉਹਨਾਂ ਦੇ ਹਲ ਚਲਾਉਣ ਦੀ ਆ, ਨੱਕੇ ਛੱਡਣ ਦੀ ਆ, ਜਿਹੜੀ ਉਹ ਗੋਡੀ ਕਰਨ ਦੀ ਆ, ਫਸਲ ਵੱਢਣ ਦੀ ਆ, ਇਸ ਤਰ੍ਹਾਂ ਦੀ ਤਸਵੀਰ ਆ ਜਿਹੜੀ ਉਹ ਸਾਨੂੰ ਕਿਧਰੇ ਦਿਖਾਈ ਨਹੀਂ ਦਿੰਦੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਸਧਾਰਨ ਕਿਸਾਨ ਵਾਂਗੂ ਇੰਨੇ ਵਰ੍ਹੇ ਜਿਹੜੀ ਉਹਨਾਂ ਨੇ ਆਪਣੀ ਉਮਰ ਦੇ ਆਖਰੀ ਵਰ੍ਹਿਆਂ ਦੇ ਵਿੱਚ ਕਿਰਤ ਕੀਤੀ ਆ।
ਹਾਂਜੀ। ਜੀ।
ਸੋ ਇਹ ਕਿਰਤ ਕਰੋ ਦਾ ਜਿਹੜਾ ਸੱਭਿਆਚਾਰ, ਅੱਜ ਅਸੀਂ ਜੇ ਨਵੀਂ ਪੀੜ੍ਹੀ ਦੀ ਗੱਲ ਕਰਦੇ ਹਾਂ, ਉਹ ਉਹ ਚਿੱਟ ਕਪੜੀਆ ਸ਼੍ਰੇਣੀ ਆ ਜਿਹੜੀ ਉਹ ਕਿਰਤ ਕਰਨ ਤੋਂ ਦੂਰ ਚਲੀ ਗਈ ਆ।
ਹਾਂਜੀ।
ਭਾਵੇਂ ਕਿ ਸਮੇਂ ਦੇ ਅਨੁਸਾਰ ਜਿਹੜਾ ਕਿਰਤ ਕਰਨ ਦਾ ਢੰਗ ਤਰੀਕਾ ਉਹ ਬਦਲਦਾ ਜਾਂਦਾ, ਕਿਸੇ ਸਮੇਂ ਕੋਈ ਹੋਰ ਸੀ, ਸਖਤ ਮਿਹਨਤ ਕਰਨੀ ਪੈਂਦੀ ਸੀ, ਅੱਜ ਉਹ ਵੀ ਹੋਰ ਹਾਲਾਤ ਨੇ, ਪਰੰਤੂ ਕਿਰਤ ਆ ਜਿਹੜੀ ਉਹ ਆਪਣੀ ਥਾਂ ਤੇ ਕਿਰਤ ਕਰਨੀ ਜਿਹੜੀ ਜ਼ਰੂਰੀ ਆ। ਸੋ ਅਗਲੀ ਗੱਲ ਜਿਹੜੀ ਆਪਾਂ ਕੀਤੀ ਆ ਕਿ ਵੰਡ ਛਕਣ ਦੀ। ਸੋ ਅੱਜ ਠੀਕ ਹੈ ਕਿ ਜਿਹੜੀ ਸਾਡੀ ਧਰਮ ਦੇ ਵਿੱਚ ਇੱਕ ਲੰਗਰ ਪ੍ਰਥਾ ਹੈ ਕੌਮ ਦੀ, ਉਸ ਨੂੰ ਕੌਮ ਨੇ ਅਪਣਾ ਕੇ ਰੱਖਿਆ ਹੋਇਆ, ਉਸ ਨੂੰ ਕੌਮ ਅੱਗੇ ਵੀ ਲੈ ਕੇ ਜਾਂਦੀ ਆ, ਪਰੰਤੂ ਜਿਹੜਾ ਸਾਨੂੰ ਲੋੜਵੰਦਾਂ ਦੀ ਲੋੜ ਕਰ ਮਦਦ ਕਰਨ ਦੀ ਲੋੜ ਆ, ਉਹਨੂੰ ਅਸੀਂ ਜਿਹੜਾ ਗੁਰੂ ਸਾਹਿਬਾਨ ਦਾ ਸਿਧਾਂਤ ਸੀ ਉਸ ਅਨੁਸਾਰ ਅਪਣਾ ਨਹੀਂ ਸਕੇ।
ਹਾਂਜੀ।
ਅੱਜ ਜੇ ਕਿਸੇ ਦੀ ਮਦਦ ਕੀਤੀ ਜਾਂਦੀ ਆ, ਦਾਨ ਦਿੱਤਾ ਜਾਂਦਾ, ਤੇ ਉਹਦੇ ਵਿੱਚ ਵਿਖਾਵਾ ਵਾਧਾ ਕਿ ਜੇ ਸੌ ਰੁਪਈਆ ਦਿੱਤਾ ਤੁਸੀਂ ਤੇ ਸਟੇਜ ਤੋਂ ਤੁਹਾਡਾ ਨਾਮ ਬੋਲਿਆ ਤਾਂ ਪੰਜ ਹੋਰ ਵੀ ਉੱਠ ਖੜਨਗੇ, ਜੇ ਪਹਿਲੇ ਦਾ ਨਾਂ ਨਹੀਂ ਬੋਲਿਆ ਤੇ ਦੂਸਰੇ ਪੰਜ ਨੇ ਜਿਹੜੇ ਉਹਨਾਂ ਨੇ ਮਤਲਬ ਉਹ ਸੌ ਰੁਪਈਆ ਦੇਣ ਲਈ ਉੱਠਣਾ ਨਹੀਂ।
ਹਾਂਜੀ।
ਸੋ ਇਹ ਇਸ ਤਰ੍ਹਾਂ ਦੀ ਪੱਥਰ ਲਾਉਣ ਦੀ ਪ੍ਰਵਿਰਤੀ ਹੋ ਗਈ ਕਿ ਫਲਾਣੇ ਨੇ ਆਹ ਸੇਵਾ ਕੀਤੀ। ਸੋ ਇਹ ਸਾਡੇ 'ਚ ਜਿਹੜਾ ਵਿਖਾਵੇ ਦੀ ਪ੍ਰਥਾ ਨੇ ਮਤਲਬ ਇਹ ਜਿਹੜੀ ਵੰਡ ਛਕਣ ਵਾਲੀ ਦਾਨ ਵਾਲੀ ਪ੍ਰਥਾ ਸੀ ਜਿਹੜੀ ਉਹਨੂੰ ਪਿੱਛੇ ਲੈ ਗਏ ਨੇ। ਸੋ ਜੇ ਕੌਮ ਗੁਰੂ ਸਾਹਿਬਾਨ ਵੱਲੋਂ ਜਿਹੜਾ ਇਹ ਸਾਨੂੰ ਬੁਨਿਆਦੀ ਸਿਧਾਂਤ ਦਿੱਤੇ ਨੇ ਇਹਨਾਂ ਤੇ ਪਰਪੱਕ ਰਵੇ, ਤੇ ਅੱਜ ਜਿਹੜੀ ਹਾਲਾਤ ਪੈਦਾ ਹੋ ਰਹੇ ਨੇ ਦਿਨੋਂ ਦਿਨ ਮਤਲਬ ਕੌਮ ਤੇ ਜਿਹੜੇ ਵਾਰ ਹੋ ਰਹੇ ਨੇ ਦੁਸ਼ਮਣ ਤਾਕਤਾਂ ਦੇ, ਸ਼ਾਇਦ ਅੱਜ ਉਹਨਾਂ ਦੀ ਇਹ ਜ਼ਰੂਰਤ ਨਾ ਪੈਂਦੀ ਜੇ ਅਸੀਂ ਗੁਰੂ ਸਾਹਿਬਾਨ ਵੱਲੋਂ ਦਰਸਾਏ ਮਾਰਗ ਤੇ ਦ੍ਰਿੜਤਾ ਦੇ ਨਾਲ ਚੱਲਦੇ ਰਹੇ ਤੇ ਸਾਡੇ ਕਦਮ ਨੇ ਜਿਹੜੇ ਸਾਡੇ ਉਹ ਡਗਮਗਾਉਂਦੇ ਨਾ।
ਹਾਂਜੀ।
ਅੱਜ ਕਾਰਨ ਇਹ ਹੋਇਆ ਕਿ ਅਸੀਂ ਉਸ ਮਾਰਗ ਤੇ ਦ੍ਰਿੜਤਾ ਨਾਲ ਤੁਰ ਨਹੀਂ ਸਕੇ, ਚੱਲ ਨਹੀਂ ਸਕੇ, ਅੱਗੇ ਨਹੀਂ ਵੱਧ ਸਕੇ, ਤੇ ਇਸ ਕਾਰਨ ਅੱਜ ਜਿਹੜੀਆਂ ਦੁਸ਼ਟ ਤਾਕਤਾਂ ਨੇ, ਕੌਮ ਦੁਸ਼ਮਣ ਤਾਕਤਾਂ ਨੇ, ਉਹ ਸਾਡੇ ਤੇ ਭਾਰੂ ਹੋ ਰਹੀਆਂ ਨੇ।
ਨਾ ਹਮ ਹਿੰਦੂ ਨਾ ਹਮ ਮੁਸਲਮ, ਇਸ ਨਾਰੇ ਨੂੰ ਗੁਰੂ ਸਾਹਿਬਾਨ ਨੇ ਬੁਲੰਦ ਕੀਤਾ ਸੀ। ਤੁਸੀਂ ਅੱਜ ਦੇ ਸੰਦਰਭ ਦੇ ਵਿੱਚ ਇਸ ਨਾਰੇ ਦੇ ਨਾਲ ਮੁਕਾਬਲਾ ਕਰਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬੀਬਾ, ਜਦੋਂ ਗੁਰੂ ਨਾਨਕ ਸਾਹਿਬ ਬੇਈ ਨਦੀ ਤੋਂ ਬਾਹਰ ਆਏ ਤੇ ਉਹਨਾਂ ਦਾ ਪਹਿਲਾ ਜਿਹੜਾ ਨਾਅਰਾ ਸੀ ਨਾ ਹਿੰਦੂ ਨਾ ਮੁਸਲਮਾਨ ਦਾ, ਸੋ ਆਪਾਂ ਜਿਹੜੀ ਗੱਲ ਕੀਤੀ ਆ ਕਿ ਗੁਰੂ ਸਾਹਿਬ ਦੇ ਜਿਹੜਾ ਮਨ ਦਾ ਵਿਚਾਰ, ਉਹਨਾਂ ਦੇ ਮਨ ਦਾ ਫੁਰਨਾ, ਉਹਨਾਂ ਦੇ ਜੀਵਨ ਦਾ ਆਸ਼ਾ, ਤੇ ਉਹਨਾਂ ਨੂੰ ਜਿਹੜਾ ਮਤਲਬ ਇਸ ਧਰਤੀ ਤੇ ਜਿਸ ਦੇ ਲਈ ਉਹ ਆਏ, ਉਹ ਇਹ ਸੀ ਕਿ ਇਸ ਧਰਤੀ ਤੇ ਨਿਆਰੇ ਨਿਰਾਲੇ ਨਿਰਮਲੇ ਪੰਥ ਦੀ ਨੀਂਹ ਰੱਖਣੀ ਆ, ਨਾ ਹਿੰਦੂ ਨਾ ਮੁਸਲਮਾਨ ਤੇ ਨਾ ਕੋਈ ਹੋਰ, ਸਿਰਫ ਤੇ ਸਿਰਫ ਉਹਦੇ ਵਿੱਚ ਮਨੁੱਖ, ਮਨੁੱਖਤਾ ਨੂੰ ਪਹਿਲ ਦਿੱਤੀ ਜਾਵੇ, ਸਿਰਫ ਉਹ ਮਾਨਵਤਾ ਦੀ ਗੱਲ ਕਰੇ, ਸਰਬੱਤ ਦੇ ਭਲੇ ਦੀ ਗੱਲ ਕਰੇ। ਸੋ ਗੁਰੂ ਸਾਹਿਬਾਨ ਨੇ ਇੱਕ ਬਹੁਤ ਵੱਡਾ ਸੰਦੇਸ਼ ਸੀ ਜਿਹੜਾ ਇਹਨਾਂ ਸ਼ਬਦਾਂ ਦੇ ਨਾਲ ਕਿ ਧਰਮ ਦੇ ਨਾਂ ਤੇ ਵੰਡੀ ਆ ਜਿਹੜੀ ਉਹ ਨਹੀਂ ਹੋਣੀ ਚਾਹੀਦੀ, ਇਨਸਾਨ ਇਨਸਾਨ ਹੋਣਾ ਚਾਹੀਦਾ।
ਜੀ।
ਸੋ ਗੁਰੂ ਸਾਹਿਬਾਨ ਨੇ ਆਪਣੇ ਸਮੁੱਚੇ ਜੀਵਨ ਦੇ ਵਿੱਚ ਉਹਨਾਂ ਉਦਾਸੀਆਂ ਦੀ ਗੱਲ ਕਰ ਲਈਏ, ਚਾਹੇ ਉਹਨਾਂ ਨੇ ਜੋ ਕੁਝ ਵੀ ਮਤਲਬ ਇਸ ਧਰਤੀ ਤੇ ਕੀਤਾ ਆਪਣੇ ਸਮੁੱਚੇ ਜੀਵਨ ਦੇ ਵਿੱਚ, ਉਹ ਸਾਰੇ ਦੇ ਵਿੱਚੋਂ ਇਸ ਗੱਲ ਦਾ ਝਲਕਾਰਾ ਮਿਲਦਾ ਕਿ ਉਹ ਮਨੁੱਖ ਨੂੰ ਮਨੁੱਖ ਵਜੋਂ ਪਰਮ ਮਨੁੱਖ ਬਣਾਉਣਾ ਚਾਹੁੰਦੇ ਸੀ, ਤੇ ਉਸ ਲਈ ਉਹਨਾਂ ਨੇ ਹਰ ਖੇਤਰ ਦੇ ਵਿੱਚ ਅਗਵਾਈ ਵੀ ਦਿੱਤੀ, ਸਿਧਾਂਤ ਵੀ ਦਿੱਤੇ। ਤੇ ਦੁੱਖ ਇਹ ਆ ਕਿ ਅਸੀਂ ਉਸ ਅਗਵਾਈ ਨੂੰ, ਅਸੀਂ ਉਹਨਾਂ ਸਿਧਾਂਤਾਂ ਨੂੰ ਹੂਬਹੂ ਉਹਨਾਂ ਦੀ ਪਾਲਣਾ ਨਹੀਂ ਕਰ ਸਕੇ, ਤੇ ਜਿਹੜਾ ਇਹ ਨਿਆਰਾ ਨਿਰਾਲਾ ਨਿਰਮਲਾ ਪੰਥ ਜਿੱਥੋਂ ਤੱਕ ਜਾਣਾ ਸੀ, ਸਮੁੱਚੇ ਵਿਸ਼ਵ ਨੂੰ ਇਹਨੇ ਆਪਣੇ ਕਲਾਵੇ ਵਿੱਚ ਲੈਣਾ ਸੀ, ਉਹਦੇ ਵਿੱਚ ਅਸੀਂ ਹਾਲੇ ਤੱਕ ਸਫਲ ਨਹੀਂ ਹੋ ਸਕੇ, ਕਿਉਂਕਿ ਅਸੀਂ ਗੁਰੂ ਸਾਹਿਬਾਨ ਵੱਲੋਂ ਜਿਹੜਾ ਸਾਡੇ ਜ਼ਿੰਮੇ ਉਹਨਾਂ ਨੇ ਡਿਊਟੀ ਲਾਈ ਸੀ ਉਹਨੂੰ ਪੂਰਾ ਕਰਨ ਦੇ ਵਿੱਚ ਸਫਲ ਨਹੀਂ ਹੋਏ, ਕੁਤਾਹੀ ਵਰਤੀ ਆ। ਸੋ ਇਹ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੌਮ ਨੂੰ ਇਸ ਪਾਸੇ ਕਿ ਆਖਰ ਨੂੰ ਥਿੜਕੀ ਕਿੱਥੇ ਆ ਕੌਮ, ਐਡਾ ਵੱਡਾ ਸਾਡਾ ਖਜ਼ਾਨਾ ਵਾ, ਸਾਡੇ ਬਾਪ ਦਾਦੇ ਦਾ ਜਿਹੜਾ ਐਡਾ ਵੱਡਾ ਖਜ਼ਾਨਾ, ਇਹਨੂੰ ਆਖਰ ਨੂੰ ਅਸੀਂ ਖੋਲ੍ਹ ਕੇ ਕਿਉਂ ਨਹੀਂ ਵੇਖ ਸਕੇ?
ਹਾਂਜੀ।
ਸੋ ਗੁਰੂ ਸਾਹਿਬਾਨ ਵੱਲੋਂ ਜਿਹੜੇ ਸਮੇਂ-ਸਮੇਂ ਤੇ ਉਹਨਾਂ ਨੇ ਨਾਅਰੇ ਦਿੱਤੇ, ਮਿਸ਼ਨ ਦਿੱਤਾ, ਉਦੇਸ਼ ਦਿੱਤੇ, ਉਹਨਾਂ ਬਾਰੇ ਕੌਮ ਨੂੰ ਡੂੰਘਾਈ ਦੇ ਨਾਲ ਘੋਖਣ ਦੀ ਲੋੜ ਆ। ਅਸੀਂ ਸਿਰਫ ਤੇ ਸਿਰਫ ਆਪਣਾ ਜਿਹੜਾ ਫਰਜ਼ ਦੀ ਪੂਰਤੀ ਆ, ਅੱਜ ਗੁਰਪੁਰਬ ਆ, ਸਵੇਰੇ ਅਸੀਂ ਗੁਰਦੁਆਰੇ ਜਾਣਾ ਵਾ, ਮੱਥਾ ਟੇਕਣਾ, ਲੰਗਰ ਛਕਣਾ, ਇਸ ਤੋਂ ਇਲਾਵਾ ਸਾਡੇ ਲਈ ਕੁਛ ਨਹੀਂ।
ਹਾਂਜੀ।
ਗੁਰੂ ਗ੍ਰੰਥ ਸਾਹਿਬ ਅਸੀਂ ਰੋਜ਼ਾਨਾ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਵਾਪਸ ਆ ਜਾਂਦੇ ਹਾਂ। ਆਖਰ ਨੂੰ ਅਸੀਂ ਲੈ ਕੇ ਕੀ ਆਉਂਦੇ ਹਾਂ? ਸ਼ਬਦ, ਸੋਚ, ਗਿਆਨ। ਇਹ ਇਹ ਸਿੱਖੀ ਦੇ ਬੁਨਿਆਦ ਸੀ। ਅਸੀਂ ਸ਼ਬਦ ਦੇ ਨਾਲ ਜੁੜਨਾ ਸੀ, ਅਸੀਂ ਗਿਆਨ ਦੇ ਨਾਲ ਜੁੜਨਾ ਸੀ, ਪਰੰਤੂ ਅਸੀਂ ਸਿਰਫ ਤੇ ਸਿਰਫ ਕੋਈ ਜਿਸ ਫੋਕਟ ਕਰਮਕਾਂਡਾਂ ਤੋਂ, ਜਿਸ ਅਡੰਬਰ ਤੋਂ, ਜਿਸ ਪਖੰਡ ਤੋਂ ਗੁਰੂ ਸਾਹਿਬਾਨ ਨੇ ਸਾਨੂੰ ਵਰਜਿਆ ਸੀ, ਸਖਤੀ ਨਾਲ ਵਰਜਿਆ ਸੀ, ਅਸੀਂ ਫਿਰ ਉਸ ਪਾਸੇ ਤੁਰੇ ਹਾਂ। ਅਸੀਂ ਸ਼ਬਦ ਦੇ ਨਾਲ ਜੁੜਨ ਦੀ ਕੋਸ਼ਿਸ਼ ਨਹੀਂ ਕਰਦੇ, ਅਸੀਂ ਗਿਆਨ ਦੇ ਨਾਲ ਜੁੜਨ ਦੀ ਕੋਸ਼ਿਸ਼ ਨਹੀਂ ਕਰਦੇ, ਅਸੀਂ ਆਪਣੀ ਬੁੱਧੀ ਦੀ ਵਰਤੋਂ ਆ ਜਿਹੜੀ ਉਹਦੀ ਉਹਦੀ ਕਰ ਵਰਤੋਂ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਸੋ ਇਸ ਕਾਰਨ ਅੱਜ ਉਸ ਮਿਸ਼ਨ ਨੂੰ, ਜਿਸ ਮਿਸ਼ਨ ਤੇ ਗੁਰੂ ਸਾਹਿਬਾਨ ਨੇ ਸਾਨੂੰ ਤੋਰਿਆ ਸੀ, ਉਸ ਮਿਸ਼ਨ ਤੇ ਮੈਂ ਜਿਵੇਂ ਬਾਰ-ਬਾਰ ਇਸ ਗੱਲ ਨੂੰ ਦੁਹਰਾ ਰਿਹਾ ਕਿ ਅਸੀਂ ਉਸ ਤੇ ਸਾਬਤ ਕਦਮੀ ਤੁਰਨ 'ਚ ਸਫਲ ਨਹੀਂ ਹੋ ਸਕੇ।
ਗੁਰੂ ਸਾਹਿਬਾਨ ਦੇ ਸਿਧਾਂਤਾਂ ਤੋਂ ਥਿੜਕ ਚੁੱਕੀ ਕੌਮ ਨੂੰ ਤੁਸੀਂ ਗੁਰਪੁਰਬ ਵਾਲੇ ਦਿਨ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਮੂਲ ਰੂਪ ਦੇ ਵਿੱਚ ਜੇ ਅਸੀਂ ਗੱਲ ਕਰੀਏ ਕਿ ਅੱਜ ਜੋ ਸਮੱਸਿਆਵਾਂ ਸਾਡੇ ਸਾਹਮਣੇ ਨੇ, ਅੱਜ ਜੇ ਅਸੀਂ ਚਲੋ ਆਪਣੇ ਸੂਬੇ ਦੀ ਗੱਲ ਕਰ ਲਈਏ ਜਾਂ ਇਸ ਦੇਸ਼ ਦੀ ਗੱਲ ਕਰ ਲਈਏ ਕਿ ਭ੍ਰਿਸ਼ਟਾਚਾਰ, ਧੱਕੇਸ਼ਾਹੀ, ਬੇਇਨਸਾਫੀ, ਆਰਥਿਕਤਾ ਦੀ ਜਿਹੜੀ ਕਾਣੀ ਵੰਡ ਆ ਉਹ, ਬੇਰੁਜ਼ਗਾਰੀ, ਇਹ ਜਿਹੜੇ ਸਾਰੇ ਮਸਲੇ ਨੇ, ਇਹਨਾਂ ਮਸਲਿਆਂ ਦੇ ਕਾਰਨ ਜਿਹੜੇ ਆਮ ਲੋਕ ਨੇ ਉਹਨਾਂ ਦਾ ਜੀਵਨ ਆ ਜਿਹੜਾ ਉਹ ਦੁੱਭਰ ਹੋਇਆ, ਦੁਖਦਾਈ ਹੋਇਆ।
ਹਾਂਜੀ।
ਸੋ ਇਹਨਾਂ ਬਾਰੇ ਜੇ ਅਸੀਂ ਗੁਰੂ ਸਾਹਿਬਾਨ ਵੱਲੋਂ ਜਿਹੜੀ ਸਾਨੂੰ ਸੇਧ ਦਿੱਤੀ ਗਈ ਆ, ਉਹਨਾਂ ਨੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਭ੍ਰਿਸ਼ਟਾਚਾਰ ਦਾ ਖਾਤਮਾ ਇੱਥੇ ਹੀ ਹੈ। ਸਿਰਫ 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 ਇੱਕ ਤੁਕ ਦੇ ਨਾਲ, ਗੁਰਬਾਣੀ ਦੀ ਇੱਕ ਤੁਕ ਦੇ ਨਾਲ ਭ੍ਰਿਸ਼ਟਾਚਾਰ ਦਾ ਖਾਤਮਾ ਹੁੰਦਾ।
ਹਾਂਜੀ।
ਪਰੰਤੂ ਨਹੀਂ, ਅਸੀਂ ਕੋਈ ਵੀ ਉਸ ਪਾਸੇ ਨਹੀਂ ਤੁਰ ਸਕਿਆ ਕਿ ਹੱਕ ਪਰਾਇਆ ਜਿਹੜਾ ਉਹ ਮੁਸਲਮਾਨ ਦੇ ਲਈ ਸੂਰ ਆ ਤੇ ਹਿੰਦੂ ਦੇ ਲਈ ਗਾਂ ਦੇ ਖਾਣ ਦੇ ਬਰਾਬਰ ਆ। ਸੋ ਇਹ ਜਿਹੜਾ ਸਾਡੇ ਲਈ ਸਭ ਤੋਂ ਵੱਡੀ ਸਮੱਸਿਆ ਹੈ। ਅਗਲੀ ਗੱਲ ਜਿਹੜੀ ਅਸੀਂ ਕੀਤੀ ਆ ਕਿ ਪਹਿਲਾਂ ਕੀਤੀ ਆ ਕਿ ਜੇ ਕਿਰਤ ਕਰੋ ਤੇ ਵੰਡ ਛਕੋ ਦਾ ਸਿਧਾਂਤ ਲਾਗੂ ਹੋ ਜਾਵੇ ਤੇ ਇਹ ਜਿਹੜੀ ਆਰਥਿਕ ਕਾਣੀ ਵੰਡ ਦੀ ਗੱਲ ਕੀਤੀ ਜਾਂਦੀ ਆ, ਇੱਕ ਪਾਸੇ ਮਹਿਲ ਮਨਾਰੇ ਨੇ ਤੇ ਦੂਜੇ ਪਾਸੇ ਝੁੱਗੀਆਂ ਨੇ। ਸੋ ਇਹ ਜਿਹੜਾ ਇਹਦੇ ਨਾਲ ਮਤਲਬ ਸਮਾਜ ਦੇ ਵਿੱਚ ਬਰਾਬਰਤਾ ਜਿਹੜੀ ਉਹ ਇੱਕ ਇੱਕ ਸੁਰਤਾ ਹੈ ਜਿਹੜੀ ਉਹ ਪੈਦਾ ਹੋ ਸਕਦੀ ਆ। ਸੋ ਗੁਰੂ ਸਾਹਿਬਾਨ ਨੇ ਸਾਨੂੰ ਸਰਬੱਤ ਦੇ ਭਲੇ ਦੀ ਗੱਲ ਦਿੱਤੀ ਤੇ ਨਾਲ ਦੀ ਨਾਲ ਚੜ੍ਹਦੀ ਕਲਾ।
ਹਾਂਜੀ।
ਜਿਹੜੇ ਮਨੁੱਖ ਦੇ ਵਿੱਚ ਚੜ੍ਹਦੀ ਕਲਾ ਦਾ ਜਜ਼ਬਾ ਹੈ ਉਹ ਕਦੇ ਵੀ ਕਿਸੇ ਖੇਤਰ ਦੇ ਵਿੱਚ ਫੇਲ ਨਹੀਂ ਹੋ ਸਕਦਾ, ਚਾਹੇ ਕੋਈ ਵੀ ਉਹਦਾ ਖੇਤਰ ਹੈ, ਉਹ ਹਮੇਸ਼ਾ ਉਹਦੇ ਵਿੱਚ ਸਫਲ ਰਹੂਗਾ। ਤੇ ਜਿਹੜਾ ਮਨੁੱਖ ਸਰਬੱਤ ਦਾ ਭਲਾ ਮੰਗਦਾ ਤੇ ਉਸ ਧਰਤੀ ਤੇ ਅਮਨ ਚੈਨ ਆ ਜਿਹੜਾ ਉਹ ਹਮੇਸ਼ਾ ਸਦੀਵੀ ਰਹੂਗਾ। ਉੱਥੇ ਕਾਟੋ ਕਲੇਸ਼, ਜੰਗ, ਲੜਾਈਆਂ, ਇਸ ਤਰ੍ਹਾਂ ਦੀ ਜਿਹੜੀ ਵਿਦੇਸ਼ ਵਾਲੀ ਭਾਵਨਾ ਵਾ ਉਹ ਕਦੇ ਵੀ ਪੈਦਾ ਨਹੀਂ ਹੋ ਸਕਦੀ। ਸੋ ਗੁਰੂ ਸਾਹਿਬਾਨ ਨੇ ਸਾਨੂੰ ਜਿਹੜਾ ਨਿਮਰਤਾ ਦਾ ਸੰਦੇਸ਼ ਦਿੱਤਾ, ਇਹ ਮਤਲਬ ਇੱਕ ਮਨੁੱਖ ਹੈ ਜਿਹੜਾ ਜੇ ਗੁਰੂ ਸਾਹਿਬਾਨ ਵੱਲੋਂ ਦਰਸਾਏ ਅਸੀਂ ਸਾਰੇ ਗੁਣਾਂ ਨੂੰ, ਕਿ ਉਹਨਾਂ ਨੇ ਮਨੁੱਖ ਨੂੰ ਪੜਾਅ ਦਰ ਪੜਾਅ ਜਿਹੜੇ ਗੁਣ ਨੇ ਜਿਹੜੇ ਉਹ ਦੱਸੇ ਨੇ, ਜੇ ਅਸੀਂ ਉਹਨਾਂ ਦੀ ਮਤਲਬ ਉਹਨਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਣਾ ਸ਼ੁਰੂ ਕਰ ਲਈਏ, ਮੈਂ ਤਾਂ ਸਿਰਫ ਇੰਨਾ ਹੀ ਗੱਲ ਕਹੂੰਗਾ ਕਿ ਦੁਨੀਆ ਦੇ ਵਿੱਚ ਅਸੀਂ ਜੇ ਹਰ ਵਿਅਕਤੀ ਨੂੰ ਜਪਜੀ ਸਾਹਿਬ ਤੇ ਆਸਾ ਦੀ ਵਾਰ, ਬਹੁਤੀ ਵੱਡੀ ਦੂਰ ਦੀ ਗੱਲ ਨਹੀਂ ਮੈਂ ਕਰਦਾ, ਸਮੁੱਚੀ ਗੁਰਬਾਣੀ ਦੀ ਗੱਲ ਨਹੀਂ ਕਰਦਾ, ਜਪਜੀ ਸਾਹਿਬ ਤੇ ਆਸਾ ਦੀ ਵਾਰ, ਜੇ ਅਸੀਂ ਇਹ ਦੋਨਾਂ ਬਾਣੀਆਂ ਨੂੰ ਅਰਥਾਂ ਸਮੇਤ, ਸਹੀ ਅਰਥਾਂ ਸਮੇਤ, ਆਪਣੇ ਬਣਾਏ ਅਰਥਾਂ ਸਮੇਤ ਨਹੀਂ, ਜਿਹੜੇ ਸਹੀ ਅਰਥ ਨੇ, ਜਿਹੜੇ ਗੁਰੂ ਸਾਹਿਬਾਨ ਦੀ ਸੋਚ ਦੇ ਮੁਤਾਬਕ ਨੇ, ਉਹਨਾਂ ਦੇ ਸਿਧਾਂਤਾਂ ਮੁਤਾਬਕ ਨੇ, ਅਸੀਂ ਇਹ ਦੋ ਬਾਣੀਆਂ ਸਮੁੱਚੀ ਦੁਨੀਆ ਨੂੰ ਇੱਕ ਵਾਰੀ ਅਰਥਾਂ ਦੇ ਨਾਲ ਉਹਨਾਂ ਨੂੰ ਵੀ ਸਮਝਾ ਦਈਏ ਤੇ ਆਪਣੇ ਜੀਵਨ ਤੇ ਵੀ ਲਾਗੂ ਕਰ ਲਈਏ। ਤੇ ਇਹ ਜਿਹੜਾ ਅੱਜ ਸਾਡੇ ਸਾਹਮਣੇ ਸਮੁੱਚੇ ਸੰਸਾਰ ਦੇ ਵਿੱਚ ਜਿੰਨੀਆਂ ਵੀ ਸਮੱਸਿਆਵਾਂ ਨੇ, ਇਹ ਜੇ ਦੂਰ ਨਾ ਹੋਣ ਤਾਂ ਮੈਂ ਇਸ ਗੱਲ ਦੀ ਮਤਲਬ ਜ਼ਿੰਮੇਵਾਰੀ ਲੈਣਾ, ਭਰੋਸੇ ਦੇ ਨਾਲ ਜ਼ਿੰਮੇਵਾਰੀ ਲੈਣਾ ਕਿ ਕੋਈ ਵੀ ਮਨੁੱਖ ਆ ਜਿਹੜਾ ਹਰ ਚੜ੍ਹਦੇ ਸੂਰਜ ਆਪਣਾ ਸਮੁੱਚਾ ਦਿਨ ਆ ਜਿਹੜਾ ਉਹਨੂੰ ਉਹ ਉਸ ਸਮੁੱਚੇ ਦਿਨ ਦੇ ਵਿੱਚ ਉਹਦੇ ਸਾਹਮਣੇ ਕੀ ਕੀ ਸਮੱਸਿਆਵਾਂ ਆਈਆਂ ਨੇ, ਉਸ ਸਮੱਸਿਆਵਾਂ ਨੂੰ ਜਦੋਂ ਉਹ ਰਾਤ ਨੂੰ ਵਿਹਲਾ ਹੋ ਕੇ ਆਉਂਦਾ ਆਪਣੇ ਘਰ ਦੇ ਵਿੱਚ, ਆਪਣੇ ਬਿਸਤਰੇ ਤੇ ਜਾਂਦਾ, ਸੌਣ ਤੋਂ ਪਹਿਲਾਂ ਉਹ ਇਹ ਜਪਜੀ ਸਾਹਿਬ ਅਨੁਸਾਰ ਜਾਂ ਆਸਾ ਦੀ ਵਾਰ ਅਨੁਸਾਰ ਉਹ ਜਿੰਨੀਆਂ ਵੀ ਸਮੱਸਿਆਵਾਂ ਉਹਨੂੰ ਆਈਆਂ ਉਹਨਾਂ ਦਾ ਉਹ ਅਧਿਐਨ ਕਰ ਲਵੇ ਕਿ ਮੈਨੂੰ ਆਹ ਸਮੱਸਿਆ ਆਈ ਸੀ, ਗੁਰੂ ਸਾਹਿਬਾਨ ਨੇ ਇਹਦਾ ਮੈਨੂੰ ਆਹ ਹੱਲ ਦੱਸਿਆ ਸੀ, ਮੈਂ ਇਸ ਹੱਲ ਨੂੰ ਕਿਉਂ ਲਾਗੂ ਨਹੀਂ ਕੀਤਾ, ਤੇ ਕੱਲ੍ਹ ਨੂੰ ਜੇ ਮੈਨੂੰ ਇਹ ਸਮੱਸਿਆ ਆਉਂਦੀ ਆ ਮੈਂ ਇਸ ਹੱਲ ਦੇ ਮੁਤਾਬਕ ਇਸ ਨੂੰ ਆਪਣਾ ਇਹਨੂੰ ਇਸ ਸਿਧਾਂਤ ਦੇ ਅਨੁਸਾਰ ਇਹਨੂੰ ਹੱਲ ਕਰ ਲੂੰਗਾ। ਮੈਂ ਇਸ ਗੱਲ ਦਾ ਫੇਰ ਦਾਅਵਾ ਕਰਦਾ, ਭਾਵੇਂ ਕਿ ਗੁਰੂ ਸਾਹਿਬਾਨ ਦੀ ਐਡੀ ਵੱਡੀ ਬਖਸ਼ਿਸ਼ ਆ ਸਾਨੂੰ, ਸਾਡੀ ਕੌਮ ਨੂੰ, ਸਮੁੱਚੀ ਮਾਨਵਤਾ ਨੂੰ, ਕਿ ਹਰ ਖੇਤਰ ਦੇ ਵਿੱਚ ਸਾਨੂੰ ਅਗਵਾਈ ਆ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਗੁਰੂ ਸਾਹਿਬਾਨ ਵੱਲੋਂ ਜਿਹੜੀ ਧੁਰ ਕੀ ਬਾਣੀ ਉਚਾਰੀ ਗਈ ਆ ਉਹਦੇ ਮੁਤਾਬਕ ਮਿਲਦੀ ਆ। ਪਰੰਤੂ ਗੱਲ ਉੱਥੇ ਹੀ ਆ ਜਾਂਦੀ ਆ ਕਿ ਬਾਪ ਦਾਦੇ ਦਾ ਖਜ਼ਾਨਾ ਜਿਹੜਾ ਉਹਨੂੰ ਅਸੀਂ ਹਾਲੇ ਤੱਕ ਖੋਲ੍ਹ ਕੇ ਦੇਖਣ ਦੇ ਸਮਰੱਥ ਨਹੀਂ ਹੋਏ। ਸੋ ਗੁਰਪੁਰਬ ਵਾਲੇ ਦਿਨ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਗੁਰੂ ਘਰ ਜਾ ਕੇ ਮੱਥਾ ਟੇਕ ਦੇਣ ਨਾਲ ਜਾਂ ਲੰਗਰ ਛਕ ਲੈਣ ਦੇ ਨਾਲ ਸਾਡਾ ਜਿਹੜਾ ਫਰਜ਼ ਹੈ ਉਹ ਪੂਰਾ ਨਹੀਂ ਹੁੰਦਾ। ਸਾਡਾ ਫਰਜ਼ ਉਦੋਂ ਹੀ ਪੂਰਾ ਹੋਊਗਾ ਜਦੋਂ ਅਸੀਂ ਆਪਣੇ ਪਿਓ ਦਾਦੇ ਦੇ ਖਜ਼ਾਨੇ ਨੂੰ ਖੋਲ੍ਹ ਕੇ ਦੇਖਾਂਗੇ, ਉਹਨੂੰ ਧਿਆਨ ਦੇ ਨਾਲ ਪੜ੍ਹਾਂਗੇ ਤੇ ਉਹਨੂੰ ਗਿਆਨ ਦੇ ਨਾਲ ਉਹ ਉਹਨੂੰ ਵਿਚਾਰਾਂਗੇ, ਤੇ ਉਸ ਤੋਂ ਬਾਅਦ ਜੋ ਕੁਝ ਸਾਡੇ ਲਈ ਗੁਰੂ ਸਾਹਿਬ ਛੱਡ ਕੇ ਗਏ ਨੇ, ਜਿਹੜੀ ਮੈਂ ਗੱਲ ਕੀਤੀ ਹੈ ਵਾਰ-ਵਾਰ ਕਿ ਉਹ ਐਡਾ ਵੱਡਾ ਖਜ਼ਾਨਾ, ਉਸ ਖਜ਼ਾਨੇ ਦੇ ਅਸੀਂ ਮਾਲਕ ਵੀ ਬਣ ਸਕਾਂਗੇ ਤੇ ਉਸ ਖਜ਼ਾਨੇ ਦੇ ਦੇ ਨਾਲ ਅਸੀਂ ਆਪਣੇ ਆਪ ਨੂੰ ਅਮੀਰ ਵੀ ਕਰ ਸਕਾਂਗੇ। ਇਹ ਮੈਨੂੰ ਇਸ ਗੱਲ ਦਾ ਪੂਰਨ ਭਰੋਸਾ ਤੇ ਇਹੀ ਅੱਜ ਦਾ ਜਿਹੜਾ ਸੁਨੇਹਾ ਹਰ ਸਿੱਖ ਦੇ ਲਈ ਤੇ ਹਰ ਮਾਨਵ ਲਈ ਕਿ ਸਾਨੂੰ ਉਹ ਗੁਰੂ ਸਾਹਿਬਾਨ ਵੱਲੋਂ ਜੋ ਦਰਸਾਇਆ ਮਾਰਗ ਹੈ, ਘੱਟੋ ਘੱਟ ਇੱਕ ਵਾਰੀ ਉਹਦੇ ਤੇ ਕੁਝ ਕਦਮ ਜ਼ਰੂਰ ਚੱਲ ਕੇ ਦੇਖ ਲੈਣਾ ਚਾਹੀਦਾ ਤੇ ਫਿਰ ਸਾਨੂੰ ਆਪਣੇ ਆਪ ਪਤਾ ਲੱਗ ਜੂਗਾ ਕਿ ਇਸ ਮਾਰਗ ਤੇ ਚੱਲਣ ਦੇ ਨਾਲ ਇਨਸਾਨ ਨੂੰ ਕਿੰਨਾ ਸੁੱਖ, ਸਕੂਨ, ਸਮਰੱਥਾ, ਤਾਕਤ ਤੇ ਮਨ ਦੀ ਸ਼ਾਂਤੀ ਮਿਲਦੀ ਹੈ।
ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।